ਹਾਂਜੀ, ਲਹਿੰਦੇ ਤੇ ਚੜ੍ਹਦੇ ਵਾਲੇ ਭਰਾਵਾਂ ਨੂੰ ਦਿਲੋਂ ਸਤਿ ਸ਼੍ਰੀ ਅਕਾਲ, ਤੇ ਜਿਹੜੇ ਵੀ NRI ਵੀਰ ਆਪਣੀ ਵੀਡੀਓ ਨੂੰ ਇੰਨਾ ਪਿਆਰ ਦਿੰਦੇ, ਉਹਨਾਂ ਦਾ ਵੀ ਦਿਲੋਂ ਧੰਨਵਾਦ। ਆਇਓ ਫਿਰ ਬਾਬੇ, ਅੱਜ ਦੀ ਵੀਡੀਓ ਕਰਦੇ ਹਾਂ ਸ਼ੁਰੂ। ਆਪਾਂ ਬਾਬੇ ਹੁਣ ਜਿਹੜੇ ਨਾ Kabutar ਆ, ਜਿਹੜੇ ਤਾਂ ਇਹਨਾਂ ਚੋਂ ਦੋ ਤਿੰਨ ਆਪਾਂ ਪੁਰਾਣੇ ਕੱਢੇ ਸੀ Kabutar ਹਨਾ, ਇੱਕ ਉਹ ਰੱਤੀ ਜੀ ਕੱਢਦੇ ਆ, ਇੱਕ ਹੋਰ। ਬਾਕੀ ਬਾਬੇ ਉਹ ਬਾਜੀ ਆਪਾਂ ਛੱਡਣੀ ਸੀ, ਹੁਣ ਨਹੀਂ ਛੱਡਣੀ, ਕਿਉਂਕਿ ਯਾਰ ਇਹ Kabutar ਚੱਲ ਗਏ ਲੰਬੇ, ਇਹ ਕਿਤੇ ਨਾ ਕਿਤੇ ਨਾ ਸ਼ਾਮ ਨੂੰ ਭੁੱਖ ਨੂੰ ਜਾਊਗੇ, ਕਿਉਂਕਿ ਇਹ ਲੰਬੇ ਚੱਲ ਗਏ ਆ। ਇਹਨਾਂ ਦਾ ਹੌਸਲਾ ਟੁੱਟ ਚੁੱਕਿਆ ਹੁਣ, ਮੱਚ ਮਰ ਗਿਆ ਹਨਾ ਕਬੂਤਰਾਂ ਦਾ, ਉੱਡ ਉੱਡ ਕੇ ਉੱਡ ਉੱਡ ਕੇ 2.5-3 ਮਹੀਨੇ ਹੋ ਗਏ ਇਹਨਾਂ ਨੂੰ ਉੱਡਦਿਆਂ ਨੂੰ। ਇਹਨਾਂ 'ਚੋਂ ਆਪਾਂ ਉਹੀ ਦੋ ਚਾਰ Kabutar ਰੱਖਣੇ ਜਿਹੜੇ ਬਾਜੀ ਛੱਡਣੇ ਬਸ, ਬਾਕੀ ਚੱਕ ਕੇ ਸਾਰੇ ਹੀ ਬੰਦ। ਨਵੇਂ Kabutar ਕੱਢਦੇ ਆ, ਨਵੇਂ Kabutar ਚੱਲ ਜਾਣਗੇ, ਬਾਜੀ ਆ ਜੂਗੀ ਤੇ ਬਾਜੀ ਛੱਡ ਲਾਂਗੇ, ਨਹੀਂ ਤਾਂ ਅਗਲੇ ਸਾਲ ਸਹੀ, ਠੀਕ ਆ। ਤੇ ਹੁਣ ਆਪਾਂ ਕਰਦੇ ਆ ਇੰਟਰਵਿਊਆਂ ਸ਼ੁਰੂ, ਠੀਕ ਆ। ਜਿਹੜੇ ਬੰਦੇ ਕੁਝ ਦੱਸਣਗੇ ਤਾਂ ਤੁਹਾਨੂੰ ਦੇਖਣ ਦਾ ਵੀ ਫਾਇਦਾ ਹੋਊਗਾ, ਉਹਨਾਂ ਬੰਦਿਆਂ ਕੋਲ ਜਾ ਕੇ ਗੱਲਾਂ ਬਾਤਾਂ ਪੁੱਛਾਂਗੇ ਉਹਨਾਂ ਦੀਆਂ। ਤੇ ਤੁਹਾਡੇ ਸਾਰਿਆਂ ਤੋਂ ਜਿੰਨੇ ਵੀ ਇੰਟਰਵਿਊ ਤੁਹਾਨੂੰ ਪਤਾ ਕਿਹੜੇ ਬੰਦੇ ਦੀ ਕਰੀਏ ਜਾਂ ਕਿਸੇ ਦੀ ਵਾਕਫੀ ਹੈਗੀ ਆ, ਉਹ ਬੰਦੇ ਨਾਲ ਗੱਲ ਕਰੋ ਜਾਂ ਕਿੱਦਾਂ ਵੀ। ਆਪਾਂ ਇੰਟਰਵਿਊ ਸ਼ੁਰੂ ਕਰਦੇ ਹਾਂ, ਆਪਾਂ ਜਾਇਆ ਕਰਾਂਗੇ ਤੇ ਕੋਈ ਪੈਸਾ ਨਹੀਂ ਲੈਣਾ, ਕੋਈ ਕੁਛ ਨਹੀਂ, ਫ੍ਰੀ ਇੰਟਰਵਿਊਆਂ ਕਰਾਂਗੇ। ਤੇ ਤੁਸੀਂ ਦੱਸ ਦਿਓ ਵੀ ਜਿਹੜੇ ਵੀ ਵੀਰ ਨੇ ਜਿਹਨੂੰ ਨੌਲੇਜ ਹੈਗੀ ਆ, ਉਹ ਵੀਰ ਇੰਟਰਵਿਊ ਕਰਾਉਣੀ ਚਾਹੁੰਦਾ ਤੇ ਆਪਾਂ ਨੂੰ ਨੰਬਰ ਦੇ ਦੇਵੇ ਆਪਣਾ ਜਾਂ ਕੋਈ ਵੀ ਮੈਸੇਜ ਕਰ ਦੇਵੇ, ਆਪਾਂ ਫ੍ਰੀ ਵੀ ਇੰਟਰਵਿਊ ਕਰਾਂਗੇ, ਕੋਈ ਪੈਸਾ ਨਹੀਂ, ਕੋਈ ਕੁਛ ਨਹੀਂ। ਤੇ ਆਇਓ ਫਿਰ ਬਾਬਿਓ, ਕਰਦੇ ਆ ਵੀਡੀਓ ਸਟਾਰਟ। ਤੇ ਕਿਉਂਕਿ ਜਿਹੜੇ ਆ ਤੇ ਬਾਕੀ ਬਾਬੇ ਉਹ ਕਈ ਵੀਰ ਕਹਿੰਦੇ ਇੱਦਾਂ, ਮੈਂ ਕਿਹਾ ਵੀਰੇ ਯਾਰ ਨੰਬਰ ਦਿੱਤਾ, ਮੈਂ ਨੰਬਰ ਵੀਡੀਓ ਦੇ ਵਿੱਚ ਹੀ ਦਿੱਤਾ, ਕਈ ਵੀਡੀਓ 'ਚ ਦਿੱਤਾ ਆ, ਚਲੋ ਇਹ 'ਚ ਵੀ ਦੇ ਦਿੰਦਾ, ਕੋਈ ਗੱਲ ਨਹੀਂ ਹਨਾ, ਕਿਉਂਕਿ ਇਹ ਪਰਸਨਲ ਨੰਬਰ ਸੀਗਾ। ਫਿਰ ਮੈਨੂੰ ਰਾਤ ਨੂੰ ਵੀ ਫੋਨ ਆਉਂਦੇ ਆ, ਮੈਨੂੰ ਸਾਇਲੈਂਟ ਹੀ ਕਰਨਾ ਪੈਂਦਾ ਫਿਰ ਇਹ ਫੋਨ ਤੇ, ਕਿਉਂਕਿ ਤੁਹਾਨੂੰ ਪਤਾ ਸੋਣਾ ਸਭ ਲਈ ਜ਼ਰੂਰੀ ਆ। ਹੁਣ 8, 9, 10, 10, 11 ਵਜੇ ਵੀ ਕਈ ਵੀਰ ਫੋਨ ਕਰੀ ਜਾਂਦੇ, ਚਲੋ ਪਿਆਰ ਕਰਦੇ ਆ ਹਨਾ, ਪਰ 11, 12 ਵਜੇ ਵਾਲਾ ਸੀਨ ਗਲਤ ਆ। ਤੇ ਨੰਬਰ ਆਪਾਂ ਹੋਰ ਲੈਂਦੇ ਆ ਇੱਕ, ਠੀਕ ਆ, WhatsApp ਦਾ ਨੰਬਰ ਬਣਾਵਾਂਗੇ, WhatsApp 'ਤੇ ਮੈਸੇਜ ਆਇਆ ਕਰੂਗੇ ਤੇ ਉਹ ਨੰਬਰ ਮੈਂ ਸਿੱਧਾ ਹੀ ਵੀਡੀਓ ਦੇ ਵਿੱਚ ਪਾ ਦੂੰਗਾ, ਜਾਂ ਇਹ ਪਾਵਾਂਗੇ ਤੇ ਫਿਰ ਇਹਨੂੰ ਰੱਖ ਲਾਂਗੇ ਇਸੇ ਕੰਮ ਲਈ ਹਨਾ। ਬਾਕੀ ਇਹ ਬਾਬੇ ਰਿਸ਼ਤੇਦਾਰੀ 'ਚ ਵੀ ਆ, ਸਾਰੇ ਯਾਰਾਂ ਦੋਸਤਾਂ ਤੋਂ ਵੀ ਇਹ ਨੰਬਰ ਹੈਗਾ ਹਨਾ, ਇਹਨੂੰ ਬੰਦ ਵੀ ਨਹੀਂ ਕਰ ਸਕਦੇ। ਦੂਜਾ ਨੰਬਰ ਲਵਾਂਗੇ, ਉਹ ਸਿਰਫ ਖਾਲੀ WhatsApp ਤੇ ਲਈ ਉਹ ਰੱਖਾਂਗੇ ਉਹਨੂੰ ਆਪਾਂ, ਤੇ ਉੱਤੇ ਤੁਹਾਡੇ ਸਾਰੇ ਭਰਾਵਾਂ ਦੀਆਂ ਮੈਸੇਜਾਂ ਜੋ ਵੀ ਜਵਾਬ ਉੱਤੇ ਦਿਆ ਕਰਾਂਗੇ। ਬਾਕੀ ਗਰੁੱਪ ਬਣਿਆ ਹੋਇਆ ਆ, ਜਿਹੜੇ ਵੀ ਵੀਰ ਨੇ ਨੰਬਰ ਐਡ ਕਰਾਉਣਾ ਮੈਨੂੰ ਨੰਬਰ ਸੈਂਡ ਕਰ ਦਿਓ, ਆਪਾਂ ਐਡ ਕਰ ਦਾਂਗੇ ਤੇ ਉਹਦੇ 'ਚ ਵੀ ਗੱਲਬਾਤ। ਤਾਂ ਲਓ ਬਾਬੇ, ਹੁਣੇ ਫੋਨ ਆਇਆ ਸੀਗਾ ਮੈਨੂੰ ਸਰਬ ਦਾ, ਕੋਟਸੂਈ ਤੋਂ ਆ ਮੁੰਡਾ। ਤੇ ਜਿਹੜੀ ਆਪਣੀ ਕਬੂਤਰੀ ਕੱਲ੍ਹ ਛੱਡੀ ਸੀ, ਉਹ ਕੱਲ੍ਹ ਮਹਿਲਪੁਰ ਫੜ ਹੋਈ ਆ, ਇਹ 7:53 ਤੇ ਢਾਂਗੀ ਚੜ੍ਹੀ ਮੁੰਡੇ ਦੇ, ਠੀਕ ਆ। ਤੇ ਉਹਨੂੰ ਮੈਂ ਹੁਣ ਕਿਹਾ ਸੀਗਾ, ਉਹ ਕਹਿੰਦਾ ਸੀਗਾ ਵੀ ਆਪਣੇ ਬਾਈ ਦੀ ਮੇਰੇ ਵੱਲੋਂ ਦੱਸਦਾ ਹੋਣਾ ਉਹਨੂੰ ਵੀ ਹਨਾ ਵੀ ਆਪਾਂ ਕਬੂਤਰੀ, ਤੇ ਉਹ ਬੰਦੇ ਨੇ ਪਹਿਲਾਂ ਦੱਸ ਦਿੱਤਾ ਵੀ ਆਹੋ ਆਹ ਰੰਗ ਆ, ਸੇਮ ਟੂ ਸੇਮ ਆਹੀ ਫੜੀ ਆ ਹਨਾ। ਬਾਅਦ 'ਚੋਂ ਕਹਿੰਦਾ ਵੀ ਨਹੀਂ ਮੈਂ ਦੇਣੀ ਨਹੀਂ, ਉਹਨੇ ਬਾਅਦ 'ਚੋਂ ਰਿਪਲਾਈ ਨਹੀਂ ਕੋਈ ਵੀ ਦਿੱਤਾ। ਬਾਕੀ ਦੇਖਦੇ ਹਾਂ ਕਿੱਥੇ ਦੇ, ਜੇ ਮਹਿਲਪੁਰ ਦਾ ਵੀਰੇ ਕੋਈ ਵੀ ਹੋਇਆ ਦੇਖਦਾ ਵੀਡੀਓ ਜਾਂ ਕੁਛ ਵੀ, ਤੇ ਜੇ ਕਬੂਤਰੀ ਬਾਈ ਹੈਗੀ ਆ ਤਾਂ ਦੇ ਦਿਓਗੇ ਤਾਂ ਬਾਈ ਫਿਰ ਬਾਜੀ ਛੱਡ ਲਾਂਗੇ ਹਨਾ। ਆਪਾਂ ਉੱਦਾਂ ਬੱਚੇ ਤੁਹਾਨੂੰ ਕਢਾ ਕੇ ਜਾਂ ਬੱਚੇ ਉਹਦੇ ਨਾਲ ਦੇ ਹੋਰ ਦੇ ਦਿਆਂਗੇ, ਉਹਦੇ ਨਾਲ ਦੇ ਹੀ, ਤੇ ਜੋੜਾ ਦੇ ਦਿਆਂਗੇ ਕੋਈ। ਬਾਕੀ ਜੇ ਮਾਣ ਤਾਣ ਵੀ ਕਰਾਉਣਾ ਵੀਰੇ, ਪੈਸੇ ਵੀ ਲੈਣੇ ਆ, ਪੈਸੇ ਵੀ ਦੇ ਦਾਂਗੇ ਜੇ ਕਬੂਤਰੀ ਦੇ ਦੋਗੇ ਤਾਂ ਹਨਾ।
ਬਾਕੀ ਉਹਨੇ ਦੱਸਿਆ ਵੀ ਕਹਿੰਦਾ 7:53 ਮਿੰਟ 54 ਮਿੰਟ ਤੇ ਇੱਥੇ ਇੱਕ ਢਾਂਗੀ ਚੜ੍ਹੀ ਆ ਇਹ ਰਾਤ ਨੂੰ। ਤੇ ਬਾਕੀ ਦੇਖਦੇ ਆ ਜੇ ਮਿਲ ਗਈ ਤਾਂ ਹਨਾ ਕਰਾਂਗੇ, ਬਾਕੀ ਮਿਹਨਤ ਤਰਲਾਈਆ ਕਰ ਸਕਦੇ, ਹੁਣ ਕੀ ਕਹਿ ਸਕਦੇ ਅਗਲੇ ਦੇ ਘਰੇ ਪਈ ਆ ਤਾਂ। ਲੋ ਜੀ ਬਾਬੇ ਉਹਨਾਂ ਨੂੰ ਬਦਾਮ ਬਦੂਮ A to Z ਪਾਤਾ। ਜੇ ਮੇਲਾ ਸੀਗਾ ਤੇ ਉਧਰ ਘੁੰਮਦੇ ਰਹੇ, ਵੀਡੀਓ ਪਰ ਉੱਥੇ ਬਣਾਈ ਨਹੀਂ ਮੈਂ, ਗਰਮੀ ਬਹੁਤ ਸੀਗੀ। ਤੇ ਗੁਰਬਾਜ ਨਾਲ ਗਿਆ ਸੀ ਭਤੀਜੇ ਨਾਲ, ਤੇ ਉਹ ਵੀ ਥੋੜਾ ਚਿਰ ਹੀ ਰੁਕਿਆ ਹਨਾ, ਫੇਰ ਆ ਗਿਆ। ਤੇ ਆ ਵੀ ਕਬੂਤਰ ਬਦਾਮਾਂ ਦੇ ਕਰ ਲਏ ਹੁਣ ਪੰਜੇ ਹੀ। ਇੱਕ ਕਬੂਤਰੀ ਵਧੀਆ ਫਿਰਦੇ, ਇਹ ਘੰਟਾ ਡੇਢ ਲਾਈ ਜਾਂਦੇ ਆ, ਇਹਨਾਂ ਨੂੰ ਛੱਡਦੇ ਛੁੱਟਦੇ ਆ ਹੁਣ ਹਨਾ ਬਾਜੀ ਦੇ। ਤੇ ਬਾਕੀ ਆ ਜਿਹੜੀਆਂ ਕਬੂਤਰੇ ਕਬੂਤਰੇ ਇਹਨਾਂ ਦੇ ਵਿੱਚੋਂ ਦੋ ਦੋ ਮਾਦੀਆਂ ਰੱਖਣੀਆਂ ਪੈਣੀਆਂ, ਛੱਡਣੀਆਂ, ਬਾਕੀ ਰੋਕ ਲੈਣੀਆਂ। ਇਹਨਾਂ ਦੇ ਵਿੱਚੋਂ ਵੀ ਦੋ ਤਿੰਨ ਨਰ ਰੱਖਣੇ ਜਿਹੜੇ ਨਵੇਂ ਕੱਢੇ, ਬਾਕੀ ਇਹ ਵੀ ਰੋਕ ਦੇਣੇ ਆ। ਡੱਬਾ ਦੇਖਾਂਗੇ ਮਿਹਨਤ ਕਰਕੇ, ਜੇ ਬਣਦੀ ਗੱਲ ਤਾਂ ਫੇਰ ਦੁਬਾਰਾ ਛੱਡ ਦਾਂਗੇ ਇਹਨੂੰ। ਉਹਦਾ ਤਾਂ ਠੀਕ ਪਿਆ ਹਨਾ, ਐਨ ਰੈਡੀ ਆ। ਤੇ ਕੱਲ ਨੂੰ ਦੇਖਦੇ ਆ ਕਿੰਨੇ ਕੁ ਵਜੇ ਤੱਕ ਉੜ ਕੇ ਆਉਂਦਾ, ਜੇ ਤਾਂ 11 12 ਘਰੇ ਹੁਣ ਫੇਲ ਆਈ ਗਿਆ, ਫੇਰ ਛੱਡ ਦੇਣਾ ਆਪਾਂ। ਤੇ ਛੱਡਣਾ ਹੈਗਾ ਹੀ ਇਹਨੂੰ, ਤੇ ਕਿਉਂਕਿ ਭੁੱਖ ਨੂੰ ਹਰਿਆ ਆ ਹਜੀ ਕੋਈ ਨਹੀਂ, ਇੱਕ ਵਾਰੀ ਫੇਰ ਚ ਕੱਢਾਂਗੇ ਕੀ ਨਿਕਲਦਾ। ਸਾਰੇ ਕਬੂਤਰਾਂ ਨੂੰ A to Z ਦਾਣਾ ਦੂਣਾ ਐ ਲੱਲਾ ਭੱਬਾ ਕਰਤਾ ਪੂਰਾ। ਛਤਰੀਆਂ ਧੋਣੀਆਂ ਠਹਿਰ ਕੇ, ਛਤਰੀਆਂ ਧੋਨੇ ਆ ਲਾ ਕੇ, ਉਹ ਵੀ ਤੇ ਆ ਵੀ ਧੁੱਪੇ ਟੰਗਣ ਕਰਕੇ ਰੰਗ ਫੇਡ ਜਿਹਾ ਹੋ ਗਿਆ। ਤੇ ਤੋਤੇ ਨੂੰ ਵੀ ਪੁੰਨੇ ਆ ਦਾਣਾ ਪਾਣੀ। ਆ ਵੀ ਕਬੂਤਰ ਰੈਡੀ ਪਏ ਆ ਹੁਣ ਹਨਾ, ਇਹਨਾਂ ਨੂੰ ਵੀ ਕੱਢਾਂਗੇ ਬਾਅਦ ਚੋਂ। ਪਹਿਲਾਂ ਉਹੀ ਦੇ ਬਾਜ਼ੀਆਂ ਦੇ ਹੁਣ ਤੇ ਜੇ ਤਾਂ ਮੀਂਹ ਮੂੰਹ ਨਾ ਇੱਦਾਂ ਬੱਦਲ ਹੋਇਆ ਫੇਰ ਤਾਂ ਬਾਜ਼ੀਆਂ ਛੱਡ ਹੋਣਗੀਆਂ। ਆ ਵੀ ਕਬੂਤਰ ਬਾਜੀ ਛੱਡ ਲਾਂਗੇ, ਉਹ ਵੀ ਛੱਡ ਲਾਂਗੇ। ਕਿੰਨੇ ਕਬੂਤਰ ਆ, ਡੱਬਾ ਅਰਤਾ ਜਿਹਾ ਵੀ ਸਰ ਹੋਣ ਡਿਆ ਵੀ ਛੱਡਾਂਗੇ ਇੱਕ ਵਾਰੀ। ਇਹ ਨਵਾਂ ਜੋੜਾ ਲਾਇਆ ਸੀ ਘਰੋਂ ਪੱਠੇ ਪੱਠੀ ਦਾ, ਤੇ ਜਿਹੜਾ ਆਪਣਾ ਕੱਲ ਡੱਬਾ ਉੜਦਾ ਸੀਗਾ ਉਹਦੇ ਭਰਾ ਦਾ ਪੁੱਤ ਆ ਰੱਤਾ। ਦੇਖਾਂ ਕੀ ਬਣਦਾ ਹਨਾ, ਉਹਨੂੰ ਮੈਂ ਛੱਡਿਆ ਨਹੀਂ। ਆਹ ਬੈਠਾ ਨਹੀਂ ਨਹੀਂ ਉਹ ਆਹ ਬੈਠਾ, ਆਹ ਚਿੱਟੀ ਅੱਖ ਦਾ ਬੜਾ, ਉਹ ਉੱਧਰ ਜਾਂਦਾ, ਇਹਦਾ ਪੁੱਤ ਆ ਰੱਤਾ। ਦੇਖ ਲਾਂਗੇ ਹਨਾ ਕੀ ਬਣਦਾ, ਫੇਰ ਛੱਡ ਲਾਂਗੇ ਇਹਨਾਂ ਨੂੰ।
ਕੁਝ ਨਹੀਂ ਉਹ ਸਫਾਈ ਦੀ ਗੱਲ,
ਦੱਸ ਆ ਰੰਗ ਜਮਾ ਦਿਓ ਮੇਰੇ ਪੈਪ 'ਚ।
ਸਫਾਈ ਕਰਦੇ ਸੀ, ਸਫਾਈ ਦੀ ਗੱਲ ਕਰਦੇ ਸੀ ਥੱਲੇ।
ਹਾਂ
ਟਾਈਮ ਹੀ ਮੈਂ ਕਿਹਾ ਬਹੁਤ ਹੋ ਗਿਆ, ਲੇਟ ਹੋ ਜਾਣਾ ਮੁੰਡੇ ਨੇ। ਉਹਨੇ ਲੇਟ
ਲੈ ਮੁੰਡਾ ਕਹਿਣ ਡਿਆ ਵੀ ਕੋਈ ਗੱਲ ਨਹੀਂ।
ਨਹੀਂ, ਉਹਨੇ ਤਾਂ ਕਹੀ ਜਾਣਾ ਕੋਈ ਗੱਲ ਨਹੀਂ, ਪਰ ਉਹਨੇ ਹਨੇਰਾ ਤਾਂ ਹੋ ਹੀ ਜਾਣਾ ਜਾਂਦੇ ਨੂੰ, ਜਦੋਂ ਲੋਕਲ ਹੋਵੇ ਬੰਦਾ।
ਹਾਂ ਲਾਡੀ ਤੇ ਥੱਲੇ ਬਾਲਟੀ ਰੱਖ ਲਾ ਤੇ ਉਹ ਧੋ ਕੇ ਬਾਅਦ ਚੋਂ ਬਾਲਟੀ ਪਿੱਛੇ ਡੋਲਤੀ।
ਅਰੇ ਕਾਹਦੇ
ਉਹ ਭਾਜੀ ਕੁਛ ਨਹੀਂ ਹੁੰਦਾ।
ਉਹ ਨਹੀਂ
ਪਾਣੀ ਵਾਲੇ ਪੇਂਟ ਨੇ ਨਹੀਂ ਕੁਛ ਕਿਤੇ ਵੀ ਰੁਕਣਾ,
ਫੇਰ ਵੀ ਨੁਕਸਾਨ ਨਾ ਹੋ ਜਾਏ ਯਾਰ।
ਇਹਨੇ ਕਿਤੇ ਨਹੀਂ ਰੁਕਣਾ।
ਨਾ ਨਾ,
ਇਹ ਸਾਲਾ ਸਿੱਧਾ ਹੀ ਬਾਹਰ ਜਾਂਦਾ ਹੋਣਾ, ਜਾਂ ਉੱਤੇ ਮੇਨ ਤੇ ਬਹਿ ਜਾ ਨਾਲੀ ਵਾਲੇ ਤੇ ਜਾ ਕੇ। ਇਹਨੇ ਰੁਕਣਾ ਨਹੀਂ ਕਿਤੇ,
ਇਹ ਥੋੜੀ ਜੰਮਣਾ ਭਾਜੀ,
ਹਾਂ
ਇਹਨੇ ਕਿਤੇ ਨਹੀਂ ਰੁਕਣਾ।
ਨਹੀਂ ਹੁੰਦਾ ਫਿਰ।
ਇਹ
ਚੱਲ ਫੇਰ ਵੀ ਤੁਸੀਂ ਬਾਲਟੀ ਰੱਖ ਲਿਆ ਕਰੋ, ਇੱਥੇ ਵੀ ਤਾਂ ਜੰਮਦਾ ਹੀ ਖੁੱਡਿਆ ਮੇਰੇ ਚ ਵੜਨ ਦਿਆ ਉਹਦੇ।
ਮਰੀ ਜਾਂਦੇ ਵੇਖ, ਅੱਗੇ ਕਿਹੜੇ ਕਿੱਡੀ ਕੁ ਸਫਾਈ ਕੀਤੀ
ਉਹ ਵੱਡੀ ਬਾਲਟੀ ਪਈ ਆ, ਉਹ ਚ ਧੋ ਧੋਲੇ ਬੁਰਸ਼ ਰਖਾਉਣੀ ਮੈਂ।
ਅਸੀਂ ਨਹੀਂ ਰੱਖਣੀ, ਸਿੱਧੀ ਗੱਲ ਨਹੀਂ ਤੋਂ ਹੁੰਦੇ ਇਦਾਂ ਨਹੀਂ।
ਆ ਬਦਮਾਸ਼ੀ ਖਿਲਾਰਦਾ ਦੇਖ ਲੋ। ਉਹ ਹੈਲੋ ਟਾਈਮ ਚਕਾਵਾਂ ਤੇਰਾ ਹੈ ਬਾਬਿਓ।
ਅਸੀਂ ਨਹੀਂ।
ਅੱਜ ਬਸ ਏਦਾਂ ਹੀ ਛੋਟਾ ਹੀ ਵਲੋਗ ਆਊਗਾ, ਤੇ ਮੈਂ ਤਾਂ ਇਹ ਸੋਚਿਆ ਮੈਂ ਕਿਹਾ ਨੁਕਤੇ ਨਕਤੇ ਦੀ ਵੀਡੀਓ ਪਾਉਂਦੇ ਆ ਹਨਾ, ਤੇ ਟਾਈਮ ਹੀ ਬਹੁਤ ਹੋ ਗਿਆ ਹੁਣ, 7 ਵਜੇ ਦਾ ਟਾਈਮ ਹੋ ਚੱਲਾ। ਉਹ ਮੁੰਡਾ ਫਿਰ ਬਾਂਹ ਖਿੱਚ ਕੇ ਲੈ ਗਿਆ ਗੁਰਬਾਜ। ਪਹਿਲਾਂ ਉਦੋਂ ਤਾਂ ਭੱਜ ਆਇਆ ਸੀ, ਗਰਮੀ ਬਹੁਤ ਸੀ, ਕਹਿੰਦਾ ਚੱਲ ਚੱਲੀਏ ਮੇਲੇ ਤੇ, ਆਹ ਮੇਲਾ ਚੱਲਦਾ।
ਮੇਲਾ ਪੂਰਾ ਤਗੜਾ ਹੁੰਦਾ, ਮਤਲਬ ਉਹ ਪਰਾਂ ਤੱਕ ਆ, ਹੁਣ ਤਾਂ ਘਟ ਗਿਆ ਆ। ਤੇ ਇੱਥੋਂ ਸਾਰੇ ਉਧਰ ਉਧਰ ਛਬੀਲਾਂ ਲੱਗੀਆਂ ਹੁੰਦੀਆਂ ਧੁਰ ਤੱਕ। ਕਰੋ ਚੈੱਕ ਯਾਰ, ਉੱਦਾਂ ਪਾੜ ਜਾਂਦੀ ਜ਼ੂਮ ਕੀਤੇ ਤੇ, ਬਾਕੀ ਤਾਂ ਕੋਈ ਨਹੀਂ। ਕੱਲ੍ਹ ਨੂੰ ਬਣਾਵਾਂਗੇ ਮੇਲੇ ਦੀ ਵੀਡੀਓ, ਕਿਉਂਕਿ ਅੱਜ ਚਿਰਾਗ ਸੀਗੇ, ਕੱਲ੍ਹ ਨੂੰ ਮੇਲਾ ਆ। ਕੱਲ੍ਹ ਨੂੰ ਕੋਈ ਸਿੰਗਰ ਸੁੰਗਰ ਵੀ ਆਊਗਾ, ਫੇਰ ਬਣਾਵਾਂਗੇ ਆਪਾਂ। ਉਹ ਤੋਤੇ ਓਏ, ਦਹੀਂ ਲਿਆਈਏ ਤੇ ਇਹਨਾਂ ਨੂੰ ਲੱਸੀ ਦਈਏ ਇੱਕ ਵਾਰੀ ਸੰਘਣੀ ਜਿਹੀ ਬਣਾ ਕੇ। ਜੇ ਸੰਘਣੀ ਜਿਹੀ ਲੱਸੀ ਹੋਈ ਤਾਂ ਸਭ ਤੋਂ ਵਧੀਆ ਥੱਲੇ ਮਿਲ ਗਈ ਤਾਂ, ਜੇ ਨਾ ਘਰਦੇ ਨੇ ਪੀਤੀ ਪੂਤੀ ਹੋਈ ਤਾਂ। ਆਹ ਵੀ ਪੰਜੇ ਕੱਢਾਂਗੇ ਨਾ, ਟਰੇਆਂ ਚੱਕ ਲਈਏ। ਇੱਧਰ ਫੜਾਓ ਟਰੇ ਸਾਡੀ। ਆ ਵੀ ਕਬੂਤਰ ਆ ਜਿਹੜਾ ਆਪਾਂ ਡੱਬਾ ਛੱਡਿਆ ਸੀ ਕੱਲ੍ਹ, ਆ ਕਾਲ ਅੱਖਾਂ ਉਹਦਾ ਹੀ ਭਰਾ ਆ ਡੱਬੇ ਦਾ। ਇਹ ਥੋੜਾ ਜਾਨ ਚ ਆ, ਇਹਨੂੰ ਛੱਡਾਂਗੇ ਯਾਰ ਹੁਣ। ਇਹ ਉਹ ਡੱਬੇ ਦਾ ਭਰਾ ਆ ਕਾਲ ਅੱਖਾਂ। ਤੇ ਲਾਈਟਾਂ ਜਗਾਵਾਂ ਇੱਕ ਮਿੰਟ, ਇੱਧਰ ਹਨੇਰਾ ਹੋਣਾ ਦੀਦਾ ਨਹੀਂ। ਉਹ ਕਬੂਤਰੀ ਉੱਥੇ ਬੰਦੇ ਨੇ ਫੜੀ ਤਾਂ ਹੈ ਉਹ, ਪਰ ਕਹਿੰਦਾ ਮੈਂ ਦੇਣੀ ਨਹੀਂ ਬਾਈ। ਚਲੋ ਕੋਈ ਗੱਲ ਨਹੀਂ ਹਨਾ। ਉਹ ਦੱਸੀ ਜਾਂਦਾ, ਕਹਿੰਦਾ ਰੰਗ ਹੀ ਹੋਰ ਆ। ਉਹ ਮੈਨੂੰ ਮੁੰਡੇ ਨੇ ਦੂਜੇ ਨੇ ਕਿਹਾ ਵੀ ਉਹ ਕਹਿੰਦਾ ਉਹ ਦੇਣੀ ਨਹੀਂ ਉਹਨੇ। ਆਹ ਰਹਿ ਗਈ ਆਪਣੇ ਕੋਲ, ਇਹ ਰੋਕ ਲੈਣੀ। ਇਹ ਉਹਦੀ ਭੈਣ ਆ, ਦੋ ਹੀ ਭੈਣਾਂ ਬਣੀਆਂ ਸੀ ਇਹ। ਇੱਕ ਰੋਕ ਲਈ, ਇੱਕ ਇਹਨਾਂ ਦਾ ਉੱਪਰ ਵੀ ਹੈਗਾ ਭਰਾ ਆ, ਪਤਾ ਨਹੀਂ ਭੈਣ ਆ, ਉਹ ਨਹੀਂ ਪਤਾ, ਇਹ ਛੋਟਾ ਜਿਹਾ ਹੀ ਆ। ਉਹ ਵੀ ਦੇ ਦੇ, ਕਲੀਆਂ ਵਾਲਾ ਆ ਨਾਲ, ਉਹਨੂੰ ਛੱਡ ਲਾਂਗੇ। ਉਹ ਛੱਡਾਂਗੇ ਹੁਣ ਚੀਨੀ। ਆ ਵੀ ਕੱਢ ਦੇਣੀ ਪੂਛ ਵਾਲੀ, ਠੀਕ ਆ। ਝਾਲਰਾਂ ਵਾਲੀ ਵੀ ਕਿਤੇ ਨਾ ਕਿਤੇ ਛੱਡ ਦੇਣੀ। ਆ ਵੀ ਸਾਰੇ ਹੁਣ ਮੈਂ ਧੱਕਾ ਹੀ ਕਰਨਾ, ਮਤਲਬ ਹਾਰੀਏ ਚਾਹੇ ਜਿੱਤੇ, ਹੁਣ ਮਿੰਟੋ ਮਿੰਟੀ ਬਾਅਦ, ਦੋ ਦੋ ਦਿਨ ਬਾਅਦ ਡਾਰ ਕਰਾ ਕੇ ਸਾਰੇ ਹੀ ਛੱਡ ਦੇਣੇ, ਬਸ ਕੰਮ ਨਿਬੇੜੀਏ। ਤੇ ਇਹਨਾਂ ਚੋਂ ਕਬੂਤਰ ਜਿਹੜਾ ਜਿੱਤ ਗਿਆ ਉਹ ਵਾਰ-ਵਾਰ ਮੋੜੀ ਜਾਣਾ, ਕਿਉਂਕਿ ਕਬੂਤਰੀਆਂ ਦੀ ਮੈਨੂੰ ਲੋੜ ਆ, ਮੈਂ ਤਾਂ ਨਹੀਂ ਮੋੜਦਾ। ਮੈਨੂੰ ਪਤਾ ਉਹਨੇ ਫੇਰ ਜਿੱਤ ਜਾਣਾ ਜਾ ਕੇ। ਕਬੂਤਰ ਕੱਢਦੇ ਆ, ਜਿਹੜਾ ਵੀ ਕਬੂਤਰ ਇਹਨਾਂ ਚੋਂ ਕੋਈ ਜਿੱਤ ਗਿਆ ਉਹਨੂੰ ਵਾਰ-ਵਾਰ ਮੋੜੀ ਜਾਣਾ, ਮੋੜੀ ਜਾਣਾ ਆਪਾਂ। ਕਬੂਤਰੀਆਂ ਆਪਣੀਆਂ ਥੋੜ੍ਹੀਆਂ ਆਂਡਿਆਂ ਤੋਂ ਬੰਦ ਹੋਣ ਕਰਕੇ ਚੱਲ ਚਲਾ ਤਾਂ ਲੈਣੀਆਂ, ਹੁਣ ਅੱਗੇ ਠੰਡ 'ਚ ਚਲਾਵਾਂਗੇ। ਕੋਈ ਗਰਮ ਦਵਾਈ ਹੁੰਦੀ ਜਿਹੜੀ ਆਂਡਿਆਂ ਤੋਂ ਹੁੰਦੀ ਆ, ਉਹ ਸਿਆਲਾਂ ਨੂੰ ਚਲੋ ਲੱਗ ਜਾਂਦੀ ਆ, ਤੇ ਉਹ ਦਵਾਂਗੇ। ਇਹ ਕਬੂਤਰੀਆਂ ਮੈਂ ਰੋਕਣੀਆਂ ਹੀ ਸੀ ਵੈਸੇ ਵੀ ਹਨਾ, ਚੰਗੀਆਂ ਬਹੁਤ ਆ। ਹਰੇਕ ਸਾਲ ਇਹਨਾਂ ਦੀਆਂ ਇੱਕ ਦੋ ਪੱਠੀਆਂ ਆਪਾਂ ਰੋਕ ਹੀ ਲਈਦੀਆਂ ਆ। ਆ ਇੰਨੇ ਕਬੂਤਰ ਆ ਬਾਬੇ, ਇਹਨਾਂ ਨੂੰ ਵੀ ਉਡਾਉਂਦੇ ਆ ਹਨਾ, ਸਾਰੇ ਇਕੱਠੇ ਹੀ ਕੱਢ ਦਿਆ ਕਰਾਂਗੇ। ਜਿਹੜਾ ਇਹਨਾਂ ਚੋਂ ਚੰਗਾ ਉੱਡਣ ਲੱਗ ਪਿਆ ਤੇ ਬਸ ਉਹੀ ਪਾਸ ਆ। ਖੁਰਾਕ ਖਰੂਕ ਮਾੜੀ ਮੋਟੀ ਪਾ ਦਿੰਦੇ ਆ ਇਹਨਾਂ ਨੂੰ। ਆ ਚੀਨਾ ਦੇਖਦੇ ਆ, ਜੇ ਤਾਂ ਵੇਟ ਵੂਟ ਕੱਢ ਗਿਆ ਦੋ ਚੌਂ ਦਿਨਾਂ ਤੱਕ ਫੇਰ ਵੀ ਛੱਡਾਂਗੇ, ਭੱਜਦਾ ਨਹੀਂ ਹੈਗਾ, ਇਹਦਾ ਵੀ ਪਤਾ ਵੀ ਨਹੀਂ ਜਾਂਦਾ। ਚਲੋ ਬਾਬੇ, ਖੁੱਡਾ ਖੱਡਾ ਫੇਰ ਸਾਫ਼ ਕਰਨ ਵਾਲਾ ਹੀ ਹੋਇਆ ਹਨਾ, ਤੇ ਕਰ ਦਾਂਗੇ। ਕੋਈ ਖਾਸ ਗੰਦ ਨਹੀਂ ਆ ਉੱਦਾਂ, ਬਿੱਠਾਂ ਬੁੱਠਾਂ ਚਲੋ ਜੰਮਦੀਆਂ ਹੀ ਆ, ਪੱਟ ਲਾਂਗੇ। ਕਬੂਤਰ ਜ਼ਿਆਦਾ ਸੀ ਤੇ ਹੁਣ ਕੱਢ ਲਏ ਆ ਕਬੂਤਰ, ਹਜੇ 5-7 ਕੁ ਦਿਨ ਹੋਏ ਆ ਇਹਨਾਂ ਨੂੰ ਸਾਫ਼ ਕੀਤਿਆਂ ਨੂੰ। ਤੇ ਜਿਹੜੀ ਆਪਣੀ ਕੱਲ੍ਹ ਗਵਾਚੀ ਤੇ ਉਦੋਂ ਜਿੱਤੀ ਬੜਲੇ, ਉਹਦੀ ਭੈਣ ਆ ਵੀ ਪਈ ਇੱਕ, ਮੈਂ ਚੇਤਾ ਨਹੀਂ ਸੀ।
ਆ ਵੀ ਪਈ ਆ। ਇੱਕ ਉਹ ਸਿਰੇ ਤੇ, ਉਹ ਵੀ ਉਹਨਾਂ ਦਾ ਹੀ ਭਰਾ ਆ ਕਿ ਭੈਣ ਆ, ਇਹ ਨਹੀਂ ਪਤਾ ਹੁਣ। ਆਹ ਜਿਹੜਾ ਆ ਆਪਣੇ ਡੰਡਿਆਂ ਵਾਲੇ ਦੀ ਭੈਣ, ਇਹ ਵੀ ਨਹੀਂ ਜਾਂਦੇ, ਇਹਨਾਂ ਦੀ ਵੀ ਸਹੁੰ ਹੀ ਆ, ਠੀਕ ਆ। ਆ ਜਿਹੜਾ ਕੱਲ ਆਪਣਾ ਡੱਬਾ ਉੜਿਆ ਸੀ, ਆ ਉਹਦੀ ਭੈਣ ਆ ਲਾਲ ਚੀਨੀ, ਇਹ ਵੀ ਨਹੀਂ ਜਾਂਦੇ, ਠੀਕ ਆ। ਤਕਰੀਬਨ ਉਹਦਾ ਜਾਂਦਾ ਕੋਈ ਵੀ ਨਹੀਂ ਕਬੂਤਰ, ਕੋਈ ਟਾਵਾਂ ਚੱਲ ਜੇ ਸਹਿ ਨਹੀਂ ਸਕਦੇ ਹਨਾ। ਆ ਵੀ ਉਹਦੀ ਭੈਣ ਆ ਜਿਹੜੀ ਬੜਲੇ ਜਿੱਤੀ ਨਾ, ਆ ਵੀ ਉਹਨਾਂ ਦੀ ਭੈਣ ਆ। ਆ ਦੋਨੇ ਹੀ ਇਹ ਇੱਕ ਝੋਲੀ ਦੀਆਂ ਸੀ ਆ ਦੋਨੇ ਹੀ। ਉਹ ਜਿਹੜੀਆਂ ਥੱਲੇ ਆ ਉਹ ਇੱਕ ਝੋਲੀ ਦੀਆਂ ਸੀ। ਆ ਕਾਲੀਆ ਤਾਂ ਰੋਕਿਆ ਹੀ ਆਪਾਂ, ਇਹ ਤਾਂ ਛੱਡਣਾ ਨਹੀਂ। ਤੇ ਆ ਜਿਹੜਾ ਆ, ਆ ਨੀਲਾ ਆ, ਇਹ ਮੋਟੇ ਦਾ ਭਰਾ ਆ, ਇਹਨੂੰ ਕਲੀਆਂ ਵਾਲੀ ਬਾਜੀ ਛੱਡਾਂਗੇ ਆਪਾਂ ਹੁਣ, ਜੇ ਕਲੀਆਂ ਬਚੀਆਂ ਹੋਈਆਂ ਤਾਂ ਹੀ ਆ। ਤੇ ਜਿਹੜੀ ਆਪਣੀ ਉਹਦਾ ਜਿੱਤੀ ਬੜਲੇ, ਇਹਦੀ ਭੈਣ ਦੀ ਪੱਠੀ ਸੀ, ਇਹ ਵੀ ਛੱਡਣੀ ਆ। ਇਹ ਉਹਨਾਂ ਦੀ ਮਾਸੀ ਲੱਗਦੀ ਆ, ਇਹ ਵੀ ਛੱਡਾਂਗੇ। ਤੇ ਜੋੜੀਆਂ ਵੀ ਕੱਲ ਨੂੰ ਲਾ ਦੇਣੀਆਂ ਬਾਬਿਓ, ਜੋੜੀਆਂ ਵੀ ਕੱਲ ਨੂੰ ਲਾ ਦਾਂਗੇ ਇਹਨਾਂ ਚੋਂ ਕਬੂਤਰ ਕਬਾਤਰ ਚੱਕ ਕੇ ਨਾ ਕੱਲ ਨੂੰ ਸੈਟਿੰਗ ਕਰਾਂਗੇ ਅੰਦਰੋਂ ਖੁੱਡੇ ਖੱਡੇ ਦੀ। ਉਹ ਜਿਹੜੀ ਆਪਣੀ ਡੋਲੀ ਜੀ ਬਾਹਰ ਬਣਾਈ ਉਹ ਅੰਦਰ ਲਾਵਾਂਗੇ। ਤੇ ਠੀਕ ਆ ਬਾਬਿਓ, ਮਿਲਦੇ ਆ ਅਗਲੀ ਵੀਡੀਓ। ਜੇ ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਤੇ ਅੱਜ ਲਈ ਵੀਡੀਓ ਨਿੱਕੀ ਭੁੱਕੀ, ਕਿਉਂਕਿ ਅੱਜ ਮੂਡ ਹੈ ਨਹੀਂ ਸੀ ਬਾਬਿਓ, ਬਣਾ ਦਿੱਤੀ ਵੀਡੀਓ, ਅੱਜ ਮਾਸਾ ਮੂਡ ਨਹੀਂ ਸੀ ਵੀਡੀਓ ਬਣਾਉਣ ਦਾ। ਤੇ ਲਓ ਬਈ, ਕੱਲ ਨੂੰ ਜਿਹੜੀ ਵੀਡੀਓ ਬਣਾਵਾਂਗੇ ਤੇ ਉਹ ਨੁਕਤੇ ਤੇ ਬਣਾਵਾਂਗੇ, ਨਾਲ ਨੁਕਤੇ ਹੋਣਗੇ। ਜੇ ਕਬੂਤਰ ਉਡਾਏ ਫੇਰ ਵਿੱਚ ਕਬੂਤਰ ਉਡਾਏ ਵੀ ਦਿਖਾਈ ਜਾਵਾਂਗੇ, ਨਹੀਂ ਤਾਂ ਨੁਕਤਿਆਂ ਦੀ ਕੋਈ ਹੋਊਗੀ।